ਸਮਾਜਵਾਦੀ ਪਾਰਟੀ ਦੇ ਘਰ ਦਾ ਝਗੜਾ ਸਿਖਰਾਂ ਤੇ ਹੈ। ਅੱਜ ਅਹਿਮ ਮੀਟਿੰਗ ਦੇ ਵਿੱਚ ਮੁਲਾਇਮ ਯਾਦਵ ਨੇ ਕਿਹਾ ਕਿ ਅਖਿਲੇਸ਼ ਯਾਦਵ ਸਰਕਾਰ ਚਲਾਉਣਗੇ, ਜਦਕਿ ਸ਼ਿਵਪਾਲ ਦੇ ਜ਼ਿੰਮੇ ਪਾਰਟੀ ਹੋਏਗੀ। ਇਹ ਫਾਰਮੂਲਾ ਪੇਸ਼ ਕਰਨ ਮਗਰੋਂ ਮੁਲਾਇਮ ਨੇ ਅਖਿਲੇਸ਼ ਅਤੇ ਸ਼ਿਵਪਾਲ ਨੂੰ ਗਲੇ ਮਿਲਣ ਲਈ ਕਿਹਾ ਤਾਂ ਦੋਵੇਂ ਗਲੇ ਮਿਲੇ, ਪਰ ਇਸੇ ਦੌਰਾਨ ਦੋਹਾਂ ਵਿਚਾਲੇ ਧੱਕਾ ਮੁੱਕੀ ਵੀ ਹੋ ਗਈ। ਮੁਲਾਇਮ ਯਾਦਵ ਨੇ ਕਿਹਾ ਕਿ ਸਾਨੂੰ ਆਪਣੀ ਕਮਜ਼ੋਰੀ ਨੂੰ ਦੂਰ ਕਰਨਾ ਚਾਹੀਦਾ ਹੈ ਅਤੇ ਆਪਸ ਵਿੱਚ ਲੜਨਾ ਨਹੀਂ ਚਾਹੀਦਾ। ਅਸੀਂ ਮੁਸ਼ਕਲ ਸਥਿਤੀ ਦਾ ਸਾਹਮਣਾ ਕਰ ਰਹੇ ਹਾਂ। ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਦੇ ਕਾਰਨ ਪਿਛਲੇ 24 ਘੰਟਿਆਂ 'ਚ ਭਾਰਤ ਨੇ ਆਪਣੇ ਦੂਜੇ ਜਵਾਨ ਨੂੰ ਗੁਆ ਦਿੱਤਾ ਹੈ। ਬੀਐਸਐਫ ਦਾ ਸ਼ਹੀਦ ਜਵਾਨ ਸੁਸ਼ੀਲ ਕੁਮਾਰ ਹਰਿਆਣਾ ਦੇ ਕੁਰੂਕਸ਼ੇਤਰ ਦਾ ਰਹਿਣ ਵਾਲਾ ਸੀ। ਇਸ ਦੇ ਇਲਾਵਾ ਇੱਕ ਜਵਾਨ ਜ਼ਖਮੀ ਵੀ ਹੋਇਆ ਹੈ। ਆਰਐਸਪੁਰਾ ਸੈਕਟਰ 'ਚ ਪਾਕਿਸਤਾਨ ਵੱਲੋਂ ਬੀਤੀ ਰਾਤ ਭਾਰੀ ਫਾਇਰਿੰਗ ਕੀਤੀ ਗਈ, ਜਿਸ ਵਿੱਚ ਦੋ ਸਥਾਨਕ ਨਾਗਰਿਕ ਵੀ ਜ਼ਖਮੀ ਹੋਏ ਨੇ। ਪਾਕਿਸਤਾਨ ਸਰਹੱਦ ਪਾਰ ਕਈ ਸੈਕਟਰਾਂ ਵਿੱਚ 25 ਤੋਂ ਜ਼ਿਆਦਾ ਚੌਂਕੀਆਂ ਤੇ ਪਿੰਡਾਂ ਨੂੰ ਨਿਸ਼ਾਨਾ ਬਣਾ ਕੇ ਫਾਇਰਿੰਗ ਅਤੇ ਗੋਲੇ ਦਾਗੇ। ਭਾਰਤੀ ਸੈਨਾ ਵੱਲੋਂ ਮੂੰਹ ਤੋੜ ਜਵਾਬ ਮਿਲਣ ਦੇ ਬਾਅਦ ਪਾਕਿਸਤਾਨ ਨੇ ਬੀਐਸਐਫ ਤੇ ਸੀਜ਼ਫਾਇਰ ਤੋੜਨ ਦਾ ਇਲਜ਼ਾਮ ਲਗਾਇਆ ਤੇ ਇੱਕ ਨਾਗਰਿਕ ਦੇ ਜ਼ਖਮੀ ਹੋਣ ਦਾ ਦਾਅਵਾ ਕੀਤਾ ਹੈ। ਬੀਐਸਐਫ ਨੇ ਪਾਕਿਸਤਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਹੁਣ ਘਾਤ ਲਗਾ ਕੇ ਕਿਸੇ ਜਵਾਨ ਤੇ ਹਮਲਾ ਕੀਤਾ ਗਿਆ ਤਾਂ ਭਾਰੀ ਕੀਮਤ ਚੁਕਾਉਣੀ ਪਏਗੀ। ਜੰਮੂ ਕਸ਼ਮੀਰ ਦੇ ਪੁਲਵਾਮਾ ਵਿੱਚ ਘੱਟ ਗਿਣਤੀਆਂ ਲਈ ਬਣਾਏ ਗਏ ਕੈਂਪ ਤੇ ਅੱਤਵਾਦੀਆਂ ਨੇ ਹਮਲਾ ਕਰ ਦਿੱਤਾ, ਜਿਨ੍ਹਾਂ ਪੁਲਿਸ ਵਾਲਿਆਂ ਤੋਂ ਹਥਿਆਰ ਖੋਹਣ ਦੀ ਕੋਸ਼ਿਸ਼ ਕੀਤੀ। ਕੇਂਦਰੀ ਮੰਤਰੀ ਗਿਰਿਰਾਜ ਸਿੰਘ ਨੇ ਹਿੰਦੂਆਂ ਨੂੰ ਆਬਾਦੀ ਵਧਾਉਣ ਲਈ ਕਿਹਾ। ਅਪੀਲ ਕਰਦੇ ਹੋਏ ਗਿਰਿਰਾਜ ਨੇ ਕਿਹਾ ਕਿ ਜੇਕਰ ਰਾਮ ਭਗਤ ਹੋਣਗੇ ਤਾਂ ਹੀ ਤਾਂ ਰਾਮ ਮੰਦਰ ਬਣੇਗਾ। 8 ਦਿਨ ਤੋਂ ਲਾਪਤਾ ਜੇਐਨਯੂ ਦੇ ਵਿਦਿਆਰਥੀ ਨਜੀਬ ਅਹਿਮਦ ਦਾ ਹਾਲੇ ਤੱਕ ਕੋਈ ਸੁਰਾਗ ਨਹੀਂ ਮਿਲਿਆ। ਵਿਦਿਆਰਥੀਆਂ ਨੇ ਹਿਊਮਨ ਚੇਨ ਬਣਾ ਕੇ ਵਿਰੋਧ ਮਾਰਚ ਕੱਢਿਆ। ABVP ਦੇ ਇੱਕ ਵਿਦਿਆਰਥੀ ਨਾਲ ਝੜਪ ਦੇ ਅਗਲੇ ਦਿਨ ਤੋਂ ਨਜੀਬ ਲਾਪਤਾ ਹੈ। ਸੀਐਮ ਜੈਲਲਿਤਾ ਲਈ ਅਰਦਾਸਾਂ ਦਾ ਦੌਰ ਜਾਰੀ ਹੈ। ਤਮਿਲਨਾਡੂ ਦੀ ਸੀਐਮ ਜੈਲਲਿਤਾ 22 ਸਤੰਬਰ ਤੋਂ ਹਸਪਤਾਲ ਦੇ ਵਿੱਚ ਭਰਤੀ ਨੇ। ਦਿੱਲੀ ਵਿੱਚ ਬਰਡ ਫਲੂ ਨਾਲ 10 ਹੋਰ ਬਤਖਾਂ ਦੀ ਮੌਤ ਹੋ ਗਈ। ਇਸ ਘਾਤਕ ਫਲੂ ਨਾਲ ਨਜਿੱਠਣ ਲਈ ਵਿਸ਼ੇਸ਼ ਕਮੇਟੀ ਵੀ ਬਣਾਈ ਗਈ ਹੈ। ਏਅਰ ਇੰਡੀਆ ਦੇ ਜਹਾਜ਼ ਦੀ ਟਾਇਰ ਫਟਣ ਕਾਰਨ ਦਿੱਲੀ ਦੇ ਕੌਮਾਂਤਰੀ ਹਵਾਈ ਅੱਡੇ ਉੱਤੇ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ। ਜਹਾਜ਼ ਵਿੱਚ ਚਾਲਕ ਦਲ ਸਮੇਤ 108 ਯਾਤਰੀ ਸਵਾਰ ਸਨ। ਏਅਰ ਇੰਡੀਆ ਦੇ ਬੁਲਾਰੇ ਮੁਤਾਬਕ ਚਾਲਕ ਦਲ ਅਤੇ ਯਾਤਰੀ ਪੂਰੀ ਤਰ੍ਹਾਂ ਸੁਰੱਖਿਅਤ ਨੇ।